ਆਰਸੀਐਸ ਪੰਜਾਬ, ਪੰਜਾਬ ਸਰਕਾਰ, ਪੰਜਾਬ ਮੁਰਦਾਬਾਦ, ਆਰਸੀਐਸ ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਰਸੀਐਸ ਪੰਜਾਬ।
ਸਰ, ਮੇਰਾ ਅਮਰੀਕ ਕੌਰ ਹੈ ਨਾਮ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਹੜਤਾਲ ਬਾਰੇ?
ਸਰ, ਇਹ ਹੜਤਾਲ ਸਾਡੀ ਤਕਰੀਬਨ ਦੋ ਮਹੀਨੇ ਹੋਣ ਵਾਲੇ ਆ, ਦੋ ਮਹੀਨਿਆਂ ਤੋਂ ਚੱਲੀ ਹੈ। ਸਾਨੂੰ ਕਦੀ ਹਫਤੇ ਦਾ, ਦਸਾਂ ਦਿਨਾਂ ਦਾ ਲਾਰਾ ਲਾ ਕੇ ਇਹ ਕੰਟੀਨਿਊਸਲੀ ਵੱਧਦੀ ਵੱਧਦੀ ਅੱਜ ਦੋ ਮਹੀਨਿਆਂ ਤੇ ਆ ਪਹੁੰਚੀ ਹੈ। ਇੱਥੇ ਹਰ ਤਰ੍ਹਾਂ ਦਾ ਮੌਸਮ ਅਸੀਂ ਦੇਖ ਲਿਆ, ਠੰਡ ਦੇਖ ਲਈ, ਗਰਮੀ, ਧੁੱਪ, ਸਭ ਕੁਝ ਦੇਖ ਲਿਆ। ਹੁਣ ਅਸੀਂ ਅੱਜ ਅੱਕ ਚੁੱਕੇ ਹਾਂ, ਸ- ਅੱਕ ਚੁੱਕੇ ਹਾਂ, ਬੇਨਤੀਆਂ ਕਰ ਕਰਕੇ ਵੀ ਅੱਕ ਚੁੱਕੇ ਹਾਂ, ਬੈਠ ਬੈਠ ਕੇ ਵੀ ਅੱਕ ਚੁੱਕੇ ਹਾਂ। ਸਾਡੀ ਇਹੀ ਮੰਗ ਹੈ ਕਿ ਸਾਡੀ ਜਿਹੜੀ ਵੀ ਸਾਡੀ ਸਾਡਾ ਹੱਕ ਬਣਦਾ ਹੈ, ਉਹਨੂੰ ਸਾਨੂੰ ਦਿੱਤਾ ਜਾਵੇ ਸਰਕਾਰ ਵੱਲੋਂ। ਆਰਸੀਐਸ ਸਾਹਿਬ ਨੂੰ ਇਹੀ ਸਾਡੀ ਗੁਜ਼ਾਰਿਸ਼ ਹੈ ਕਿ ਸਾਨੂੰ ਉਹ ਜਲਦੀ ਤੋਂ ਜਲਦੀ ਸਾਡੇ ਹੱਕ ਦਿੱਤੇ ਜਾਣ।
ਬੰਦ ਹੋਈ ਹੈ, ਹੁਣ ਐਗਜ਼ਾਮ ਦੇ ਟਾਈਮ ਹੈ, ਤੁ- ਤੁਹਾਡੇ ਬੱਚੇ ਛੋਟੇ ਹੋਣੇ ਆ।
ਹਾਂਜੀ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਕੀ ਕਰੀਏ, ਸਾਡੇ ਕੋਲ ਹੁਣ ਕੋਈ ਹੱਲ ਨਹੀਂ ਛੱਡਿਆ, ਮੈਨੇਜਮੈਂਟ ਨੇ ਨਹੀਂ ਛੱਡਿਆ, ਆਰਸੀਐਸ ਨੇ ਨਹੀਂ ਛੱਡਿਆ, ਸਾਡੀ ਸਰਕਾਰ ਨੇ ਨਹੀਂ ਸੁਣੀ। ਠੀਕ ਹੈ, ਕੀ ਕਰੀਏ, ਅਸੀਂ ਤਾਂ ਰੁਲੇ ਪਏ ਆ, ਬੱਚੇ ਵੀ ਰੁਲੇ ਪਏ ਆ ਸਾਡੇ। ਅਸੀਂ ਤਾਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਾ ਕਿਸੇ ਪ- ਅ, ਜਿਹੜੀ ਪਬਲਿਕ, ਜਨਰਲ ਪਬਲਿਕ ਹੈ, ਉਹਨੂੰ ਕੋਈ ਇਨਕਨਵੀਨੀਅੰਸ ਹੋਵੇ ਤੇ ਅਸੀਂ ਵੀ ਸੁੱਖੀ ਸੁੱਖੀ ਆਪਣੇ ਘਰੇ ਜਾਈਏ ਸਰ।
ਤੇ ਕਦੋਂ ਤੱਕ ਰਹੇਗੀ ਤੁਹਾਡੀ ਹੜਤਾਲ?
ਸਰ, ਉਨੀ ਦੇਰ ਤੱਕ ਰਹੇਗੀ ਜਿੰਨੀ ਦੇਰ ਤੱਕ ਕੋਈ ਆਰਸੀਐਸ ਵੱਲੋਂ ਫਾਈਲ ਸਾਨੂੰ ਪਾਸ ਕਰਕੇ ਸਾਡੇ ਹੱਕ ਨਹੀਂ ਦਿੱਤੇ ਜਾਂਦੇ। ਉਨੀ ਦੇਰ ਤੱਕ ਅਸੀਂ ਇੱਥੇ ਬੈਠੇ ਰਵਾਂਗੇ, ਡਟੇ ਰਵਾਂਗੇ, ਉੱਠਾਂਗੇ ਨਹੀਂ।
ਧੰਨਵਾਦ ਜੀ।
ਮੈਂ ਨਰੇਸ਼, ਮਿਲਕ ਪਲਾਂਟ ਮੋਹਾਲੀ ਮਿਲਕ ਮਿਲਕਫੈਡ ਤੇ ਮਿਲਕ ਪਲਾਂਟ ਵਰਕਰ ਯੂਨੀਅਨ ਤੋਂ ਅ, ਸਕੱਤਰ, ਸਹਾਇਕ ਸਕੱਤਰ ਦੇ ਤੌਰ ਤੇ ਕੰਮ ਕਰ ਰਿਹਾ ਜੀ, ਯੂਨੀਅਨ ਦਾ ਨੁਮਾਇੰਦਾ। ਹਾਂਜੀ।
ਤੇ ਕੀ ਮੰਗਾਂ ਨੇ ਤੁਹਾਡੀ? ਅੱਜ ਦਾ ਕੀ ਪ੍ਰੋਗਰਾਮ ਹੈ ਤੁਹਾਡਾ?
ਦੇਖੋ, ਮੰਗਾਂ ਸਾਡੀਆਂ, ਅਸੀਂ ਪਿਛਲੇ ਸੱਤ ਜਨਵਰੀ ਤੋਂ ਇੱਥੇ ਧਰਨੇ ਤੇ ਬੈਠੇ ਹਾਂ ਤੇ ਸਾਡੀ ਇੱਕੋ ਇੱਕ ਮੁੱਖ ਮੰਗ ਹੈ ਕਿ ਜਿਹੜਾ ਸਰਵਿਸ ਰੂਲ ਦੋ ਹਜ਼ਾਰ ਅਠਾਰਾਂ ਵਿੱਚ ਕਾਲੇ ਕਾਨੂੰਨ ਸਾਡੇ ਉੱਤੇ ਲਾਗੂ ਕੀਤੇ ਗਏ ਸਨ, ਉਹਨਾਂ ਨੂੰ ਬੋਰਡ ਵੱਲੋਂ ਪਿਛਲੇ ਸਾਲ ਵੀ ਸੋਲਾਂ ਜਨਵਰੀ, ਸੋਲਾਂ ਫਰਵਰੀ ਨੂੰ ਏਜੰਡਾ ਪਾ ਕੇ ਪਾਸ ਕੀਤਾ ਗਿਆ ਸੀ, ਪਰੰਤੂ ਆਰਸੀਐਸ ਸਾਹਿਬ ਵੱਲੋਂ ਉਹਦਾ ਉੱਤੇ ਕੋਈ ਪੈਰਵੀ ਨਹੀਂ ਕੀਤੀ ਗਈ ਤੇ ਉਹਨਾਂ ਨੇ ਸਾਨੂੰ ਮਜਬੂਰ ਕੀਤਾ ਧਰਨਾ ਲਾਉਣ ਲਈ। ਉਹਦੇ ਸਬੰਧ ਵਿੱਚ ਆਪਾਂ ਪੰਜ ਅਗਸਤ ਨੂੰ ਧਰਨਾ ਲਾਇਆ ਸੀ, ਪੰਜ ਅਗਸਤ ਦੋ ਹਜ਼ਾਰ ਚੌਵੀ ਨੂੰ ਜੀ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਦਸ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਇਸ ਮਸਲੇ ਦਾ ਹੱਲ ਹੋ ਜਾਊਗਾ ਤੇ ਜਿਹੜੇ ਸਰਵਿਸ ਰੂਲ, ਪੁਰਾਣੇ ਸਰਵਿਸ ਰੂਲ ਹੈ, ਕਾਲੇ ਕਾਨੂੰਨ ਹੈ, ਉਹ ਰੱਦ ਕਰਕੇ ਸਰਵਿਸ ਰੂਲ ਜਿਹੜੇ ਪਹਿਲਾਂ ਤੋਂ ਹੀ ਮਿਲਕ ਫੈਡ ਤੇ ਮਿਲਕ ਪਲਾਂਟਾਂ ਵਿੱਚ ਚੱਲ ਰਹੇ ਨੇ, ਉਹ ਲਾਗੂ ਕੀਤੇ ਜਾਣਗੇ। ਪਰੰਤੂ ਸਾਡੇ ਨਾਲ ਉਦੋਂ ਵੀ ਧੋਖਾ ਹੋਇਆ ਜੀ। ਪੰਜ ਅਗਸਤ ਨੂੰ ਸਾਨੂੰ ਅਸੀਂ ਧਰਨਾ ਲਾਇਆ, ਛੇ ਅਗਸਤ ਨੂੰ ਭਰੋਸਾ ਦਿਲਾਇਆ ਗਿਆ, ਪਰੰਤੂ ਸਾਡੇ ਕਿਸੇ ਮਸਲੇ ਦਾ ਹੱਲ ਨਹੀਂ ਹੋਇਆ। ਦੁਬਾਰਾ ਤੋਂ ਫਿਰ ਅਸੀਂ ਸੱਤ ਜਨਵਰੀ ਨੂੰ ਆਪਣੀ ਉਹੀ ਇੱਕੋ ਇੱਕ ਮੁੱਖ ਮੰਗ ਸਰਵਿਸ ਰੂਲ ਲਾਗੂ ਕਰਵਾਉਣ ਲਈ ਇੱਥੇ ਲਗਾਤਾਰ ਸੰਘਰਸ਼ ਕਰ ਰਹੇ ਹਾਂ ਜੀ।
ਕਿੰਨੇ ਦਿਨ ਤੋਂ ਚੱਲ ਰਿਹਾ ਹੈ ਲਗਾਤਾਰ?
ਇਹ ਲਗਾਤਾਰ ਜੀ ਸਤਵੰਜਾ ਦਿਨ ਹੋ ਗਿਆ ਸਾਨੂੰ ਇਸ ਸੰਘਰਸ਼ ਦੇ ਵਿੱਚ ਬੈਠਿਆਂ ਨੂੰ, ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ ਜੀ।
ਅੱਜ ਦਾ ਕੀ ਹੈ ਪ੍ਰੋਗਰਾਮ ਹੈ?
ਅੱਜ ਦਾ ਪ੍ਰੋਗਰਾਮ ਸਾਨੂੰ ਮਜਬੂਰਨ ਅਠਾਈ ਤਰੀਕ ਤੋਂ ਜਦੋਂ ਆਰਸੀਐਸ ਸਾਹਿਬ ਦੇ ਦਫ਼ਤਰ ਸਾਡੀ ਜਿਹੜੀ ਫਾਈਲ ਹੈ ਉਹ ਪਹੁੰਚ ਚੁੱਕੀ ਹੈ ਤੇ ਉਹਨਾਂ ਨੇ ਸਿਰਫ ਇਸ ਫਾਈਲ ਨੂੰ ਪਾਸ ਕਰਨਾ ਹੈ ਤੇ ਉਹਦੇ ਲਈ ਉਹ ਸਾਨੂੰ ਹੁਣ ਵੀ ਗੁੰਮਰਾਹ ਕਰਦੇ ਨਜ਼ਰ ਆ ਰਹੇ ਨੇ। ਇਸ ਲਈ ਅੱਜ ਸਾਰੀ ਜਥੇਬੰਦੀ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਅਗਰ ਉਹ ਅੱਜ ਪਾਸ ਨਹੀਂ ਕਰਦੇ ਤਾਂ ਸਮੂਹ ਮਿਲਕ ਪਲਾਂਟ ਤੇ ਮਿਲਕ ਫੈਡ ਦਾ ਜਿਹੜਾ ਕੰਮ ਹੈ, ਉਹ ਪੂਰੀ ਤਰ੍ਹਾਂ ਨਾਲ ਠੱਪ ਕੀਤਾ ਜਾਊਗਾ ਜੀ।
ਤੇ ਸਪਲਾਈ ਵੀ ਬੰਦ?
ਬਿਲਕੁਲ ਜੀ, ਸਪਲਾਈ ਬੰਦ ਕੀਤੀ ਜਾਊਗੀ, ਕਿਉਂਕਿ ਹੁਣ ਸਾਡੇ ਕੋਲ ਉਹਨਾਂ ਨੇ ਕੋਈ ਆਪਸ਼ਨ ਨਹੀਂ ਛੱਡਿਆ। ਅਸੀਂ ਪਿਛਲੇ ਸਤਵੰਜਾ ਦਿਨਾਂ ਤੋਂ ਸ਼ਾਂਤਮਈ ਤਰੀਕੇ ਨਾਲ ਇਸ ਧਰਨੇ ਵਿੱਚ ਬੈਠੇ ਹਾਂ ਜੀ। ਇਹ ਅਖੀਰ ਜਿਹੜਾ ਆਖਰੀ ਸਟੈਪ ਹੈ, ਸਾਨੂੰ ਉਹਨਾਂ ਨੇ ਲੈਣ ਲਈ ਮਜਬੂਰ ਕੀਤਾ ਜੀ।
ਇਹ ਲੋਕਾਂ ਨੂੰ ਜਿਹੜੀ ਅੱਗੇ ਦਿੱਕਤ ਆਉਣੀਆਂ ਨੇ ਸਪਲਾਈ ਬੰਦ ਕਰਕੇ?
ਦੇਖੋ ਜੀ, ਇਹ ਦਿੱਕਤਾਂ ਹੁਣ ਇਹ ਦਿੱਕਤ ਜਾਂ ਪੰਜਾਬ ਸਰਕਾਰ ਦੇਖੂਗੀ ਜਾਂ ਸਾਡੇ ਮਾਣਯੋਗ ਆਰਸੀਐਸ ਸਾਹਿਬ ਦੇਖਣਗੇ, ਕਿਉਂਕਿ ਅਸੀਂ ਤਾਂ ਪਿਛਲੇ ਸੱਠ ਦਿਨਾਂ ਤੋਂ ਲਗਾਤਾਰ ਸ਼ਾਂਤਮਈ ਤਰੀਕੇ ਨਾਲ ਇਸ ਧਰਨੇ ਵਿੱਚ ਬੈਠੇ ਹਾਂ ਤੇ ਹੁਣ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹਦੇ ਮੁੱਖ ਜ਼ਿੰਮੇਵਾਰ ਮਾਣਯੋਗ ਆਰਸੀਐਸ ਸਾਹਿਬ ਹੋਣਗੇ ਜੀ।